ਜਦੋਂ ਇਹ ਡੈਥ ਹੋ ਗਈ ਆ ਤੇ ਡਾਕਟਰ ਸਾਹਿਬ ਇੱਥੋਂ ਨਿਕਲ ਗਏ ਨੇ। ਅਜੇ ਤੱਕ ਫੋਨ ਉਹਨਾਂ ਦਾ ਬੰਦ ਆਉਂਦਾ, ਕੋਈ ਨਹੀਂ ਕਿਸੇ ਨੇ ਉਹਨੇ ਫੋਨ ਹੀ ਨਹੀਂ ਕੋਈ ਚੁੱਕਿਆ। ਭਾਜੀ, ਤੁਸੀਂ ਕਲੀਅਰ ਗੱਲ ਕਰੋ, ਨਾ ਅੰਦਰ ਕੋਈ ਡਾਕਟਰ ਹੈਗਾ, ਨਾ ਕੁਛ ਹੈਗਾ।
ਇਹਨਾਂ ਦੀ ਗੱਲ ਹੋਈ ਆ ਤਾਂ ਫਿਰ ਇਹਨਾਂ ਦੇ ਜਿਹੜਾ ਡਾਕਟਰ ਸਾਹਿਬ ਨੇ।
ਕਿਹਨਾਂ ਦੀ ਜੀ? ਉਹ ਅੰਦਰ ਜੋ ਮਰਜ਼ੀ ਝੂਠ ਮਾਰਨ ਜੀ, ਕੋਈ ਡਾਕਟਰ ਸਾਹਿਬ 2 ਵਜੇ ਇੱਥੇ ਸੀਗਾ। ਇਹ ਜਦੋਂ ਦੀ ਡੈਥ ਹੋ ਗਈ ਆ, ਡਾਕਟਰ ਸਾਹਿਬ ਇੱਥੋਂ ਨਿਕਲ ਗਏ ਨੇ।
ਨਹੀਂ, ਡਾਕਟਰ ਸਾਹਿਬ ਹੈਗੇ ਅੰਦਰ, ਨਰਸਿਸ ਵੀ ਹੈਗੇ, ਸਾਰੇ ਹੈਗੇ ਆ। ਜਿਹੜੇ ਮੇਨ ਡਾਕਟਰ ਸਾਹਿਬ ਜਿਹੜੇ ਇੱਥੋਂ ਦੇ ਆ, ਉਹਨਾਂ ਨੂੰ ਡਿਮਾਂਡ ਕਰ ਰਹੇ ਆ ਉਹਦੀ।
ਰਣਜੀਤ ਸਿੰਘ ਜੀ, ਕੋਈ ਸਾਹਮਣੇ ਆਇਆ ਕੁਝ ਕਾਰਨ ਘਟਨਾ ਦਾ ਕੁਝ?
ਨਹੀਂ ਜੀ, ਇਹ ਤਾਂ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ ਜੀ, ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ ਇਹਦੇ ਵਿੱਚ।
ਕੀ ਗੱਲ ਹੋਈ ਹੈ?
ਜਸ਼ਨ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਆਪਾਂ ਬਟਾਲੇ ਦੇ। ਆਪਾਂ ਚੰਗੇ ਭਲੇ ਮੇਰੇ ਮਦਰ ਹੀ ਤੇ ਇਹ ਆਪਾਂ ਆਪਰੇਸ਼ਨ ਕਰਾਉਣ ਆਏ ਗੋਡਿਆਂ ਦਾ, ਇਹਨਾਂ ਨੇ ਗੋਡਿਆਂ ਦਾ ਆਪਰੇਸ਼ਨ ਕੀਤਾ।
ਕੀ ਗੱਲ ਹੋਈ ਹੈ, ਕੀ ਘਟਨਾ ਹੋਈ ਹੈ? ਕਿਹੜਾ ਹਸਪਤਾਲ ਹੈ?
ਇਹ New Life NULIF New Life Ratan ਚੌਕ ਲਾਗੇ। ਇਹਨਾਂ ਨੇ ਚੰਗਾ ਭਲਾ ਆਪਰੇਸ਼ਨ ਕੀਤਾ ਮੇਰੀ ਮਾਂ ਦਾ ਗੋਡਿਆਂ ਦਾ। ਇਹਨਾਂ ਨੇ ਕੋਈ ਧਿਆਨ ਹੀ ਨਹੀਂ ਦੇਂਦੇ, ਨਾ ਇਹਨਾਂ ਦਾ ਸਟਾਫ ਚੰਗਾ, ਨਾ ਵੈਲ ਐਜੂਕੇਟਡ ਹੈਗਾ ਵਾ ਤੇ ਕੋਈ ਧਿਆਨ ਹੀ ਨਾ, ਡਾਕਟਰਾਂ ਦੀਆਂ ਅਣਗਹਿਲੀਆਂ ਵਾ। ਤੇ ਚੰਗਾ 5, 6, 7 ਦਿਨ ਹੋ ਗਏ ਖੂਨ ਇਹਨਾਂ ਜਿਹੜਾ ਚੜਾਇਆ ਵਾ, ਇਹਨਾਂ ਨੇ ਕੋਈ ਧਿਆਨ ਹੀ ਨਹੀਂ ਦਿੱਤਾ, ਨਾ ਇਹਨਾਂ ਨੇ ਖੂਨ ਦਾ ਟੈਸਟ ਕੀਤਾ ਕਿੰਨਾ ਖੂਨ ਨਹੀਂ ਕਿੰਨਾ, ਇਹਨਾਂ ਨੇ ਬਸ ਚੁੱਪ ਕਰਕੇ ਖੂਨ ਚੜਾਤਾ। ਘਟਨਾ ਮੇਰੀ ਮਾਂ ਪੂਰੀ ਹੋ ਗਈ। ਪਹਿਲਾਂ ਪਿਓ ਵੀ ਨਹੀਂ, ਲਾਪਰਵਾਹੀ, ਅਣਗਹਿਲੀ, ਕੋਈ ਧਿਆਨ ਹੀ ਨਹੀਂ ਇਹਨਾਂ ਦਾ।
ਕਹਿੰਦੇ ਉਦੋਂ ਦੀ ਬਲੀਡਿੰਗ ਹੋਣ ਡਈ ਸੀ।
ਬਲੀਡ ਧਿਆਨ ਹੀ ਨਹੀਂ ਦਿੰਦੇ।
ਹੁਣ ਮੌਕੇ ਡਾਕਟਰ ਨੂੰ ਮਿਲੇ ਹੋ?
ਡਾਕਟਰ ਭੱਜ ਗਏ ਸਾਰੇ, ਕੋਈ ਲਾਗੇ ਮੱਥੇ ਨਹੀਂ ਲੱਗਣ ਡਿਆ।
ਕੋਈ ਸਟਾਫ ਮਿਲਿਆ ਹੈ?
ਨਾ, ਮੱਥੇ ਕੋਈ ਨਹੀਂ ਹੈਗਾ, ਭੱਜ ਗਏ ਸਾਰੇ।
ਖਾਲੀ ਹਸਪਤਾਲ।
ਚਾੜਿਆ ਬਲੱਡ ਚਾੜਦਾ ਸਾਰ ਤਰਫੋਂ।
ਦੱਸੋ ਆਪਾਂ ਨਾਂ ਕੀ ਆਪਣਾ?
ਹਾਂ, ਪਰਮਜੀਤ।
ਕਿੱਥੋਂ ਆਏ ਆਪਾਂ?
ਆਪਾਂ ਜੀ ਨਵੇਂ ਪਿੰਡ ਤੋਂ, ਅਜਨਾਲ। ਹਾਂਜੀ, ਆ ਰਿਸ਼ਤੇ।
ਘਟਨਾ ਕੀ ਹੋਈ ਹੈ?
ਘਟਨਾ ਜੀ ਇਹ ਨਾ ਆਖਣ ਡਈ ਆ ਵੀ ਮੈਂ ਆਪਣਾ ਛੁੱਟੀ ਦੇ ਦਿੱਤੀ ਗਈ ਸਾਨੂੰ ਤੇ ਕਹਿੰਦੇ ਆ ਕਿ ਤੁਹਾਡਾ ਬਲੱਡ ਚਾੜ ਦਈਏ। ਬਸ ਉਹਨਾਂ ਨੇ ਬਲੱਡ ਚਾੜਿਆ, ਤੜਫਣ ਲੱਗ ਗਏ ਆ।
ਆਪਰੇਸ਼ਨ ਕਾਹਦਾ ਕਰਾਇਆ ਸੀ?
ਗੋਡਿਆਂ ਦਾ, ਗੋਡਿਆਂ ਦਾ।
ਗੋਡਿਆਂ ਦਾ ਹੋਇਆ।
ਆਏ ਸਿਸਟਰ ਸੀ ਛੋਟੀ ਸਾਡੇ ਤੋਂ। ਹਾਂਜੀ।
ਤੇ ਘਟਨਾ ਕੀ
ਉਮਰ ਦੀ ਹੋਣੀ ਆ 35 ਕੁ ਸਾਲ ਹੋਊਗੀ।
ਘਟਨਾ ਇਹੋ ਹੀ ਆ, ਬਲੱਡ ਚੜ੍ਹ
ਬਲੱਡ ਚੜ੍ਹ ਗਿਆ, ਉਹ ਥੜ ਥੜ ਏਦਾਂ ਮਤਲਬ ਭੜਕਣ ਲੱਗ ਗਏ ਆ।
ਕਰਦਾ ਬਲੱਡ।
ਉਸੇ ਵੇਲੇ ਉਹ ਲੈ ਗਏ ਆ।
ਬਲੀਡਿੰਗ ਤਾਂ ਗੋਡਿਆਂ ਦੀ ਉਦੋਂ ਦੀ ਹੋਣ ਡਈ ਸੀ, ਨਾ ਟੈਸਟ ਨਹੀਂ ਕੀਤਾ।
ਹਾਂਜੀ, ਫਿਰ ਸਾਨੂੰ ਨੀ- ਅਸੀਂ ਨਹੀਂ ਫਿਰ ਉੱਥੇ ਗਏ।
ਹੁਣ ਹੋਇਆ ਕੀ ਹੁਣ ਹੋਇਆ?
ਹੁਣ ਉਹ ਪੂਰੇ ਹੋ ਗਏ ਇਸ ਟਾਈਮ। ਆਏ ਸਾਡਾ ਬੱਚਾ ਅਨਾਥ ਹੋ ਗਿਆ।
ਕਿਹੜੇ ਹਸਪੀਟਲ ਲੈ ਕੇ ਆਏ?
ਆ ਨਾ ਨਾਨੀ ਬੋਰਡ ਤੇ।
ਭੈਣ ਮਾਰਤੀ
ਕੀ ਕਰੀਏ, ਸਾਡੇ ਬੱਚੇ ਦਾ ਹੈ।
ਪ੍ਰਾਹੁਣਾ ਹੈ ਨਹੀਂ ਉਹਦਾ।
ਇਨਸਾਫ ਮਿਲ ਜਾਵੇ ਬਸ, ਇਨਸਾਫ।
ਸਿੰਘ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਵੀਰ ਜੀ?
ਅਸੀਂ ਬਟਾਲੇ ਤੋਂ ਜੀ।
ਹਾਂਜੀ, ਕੀ ਮੈਟਰ ਜਿਹੜਾ ਤੁਸੀਂ ਹਸਪਤਾਲ ਬਾਹਰ ਧਰਨਾ ਲਗਾਇਆ ਜੀ?
ਇਹ ਸਰ ਆਪਾਂ ਗੋਡਿਆਂ ਦਾ ਆਪਰੇਟ ਕਰਾਇਆ ਸੀ ਉਹਨਾਂ ਦਾ। ਦੀਦੀ ਸਾਡੀ ਵੱਡੇ 27 28 ਸਾਲਾਂ ਦੇ ਆ। ਗੋਡਿਆਂ ਦਾ ਆਪਰੇਟ ਕਰਾਇਆ ਤੇ ਇਹ ਉਹਨਾਂ ਦਾ ਖੂਨ ਗੋਡਿਆਂ ਤੋਂ ਥਾਂ ਚੱਲਦਾ ਰਿਹਾ। ਸਾਡੇ ਕੋਲ ਬਲੱਡ ਮੰਗਾਇਆ ਇਹਨਾਂ ਨੇ ਸ਼ੁੱਕਰਵਾਰ ਦਾ, ਸ਼ੁੱਕਰ ਸ਼ਨੀਵਾਰ ਦਾ, ਤੇ ਬਲੱਡ ਉਹਨੂੰ ਚੜਾਇਆ ਨਹੀਂ ਹੈਗਾ।
ਅੱਛਾ ਜੀ।
ਬਲੱਡ ਨੂੰ ਚੜਾਇਆ ਨਹੀਂ ਹੈਗਾ, ਬਲੀਡਿੰਗ ਹੁੰਦੀ ਰਹੀ ਉਹਨਾਂ ਦੇ। ਇਹ ਡਾਕਟਰ ਦਾ ਫਰਜ਼ ਬਣਦਾ, ਸਾਡਾ ਨਹੀਂ ਫਰਜ਼ ਬਣਦਾ ਵੀ ਵੇਖੋ ਤੁਸੀਂ ਵੀ ਜਾਂ ਬਲਾ ਸਾਡਾ ਪੇਸ਼ੈਂਟ ਸਹੀ ਹੈਗਾ ਜਾਂ ਨਹੀਂ ਹੈਗਾ। ਤੇ ਬਾਅਦ 'ਚ ਬਲੀਡਿੰਗ ਉਹਨਾਂ ਨੂੰ ਹੁੰਦੀ ਰਹੀ, ਜਦੋਂ ਖੂਨ ਖਤਮ ਹੋ ਗਿਆ, ਨਾ ਉਹਨਾਂ ਨੇ ਕੋਈ ਟੈਸਟ ਕੀਤਾ ਬਲੱਡ ਦਾ।
ਕਿੰਨੇ ਪੈਸੇ ਲਿੱਤੇ ਸੀ ਉਹਨਾਂ ਨੇ?
ਸਾਡੇ ਕੋਲ 4-5 ਲੱਖ ਰੁਪਏ ਲਿਆ ਜੀ ਉਹਨਾਂ ਨੇ। ਹਾਂਜੀ।
ਤੇ ਹੁਣ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਕੀ?
ਹਾਂਜੀ ਸਰ, ਡੈਥ ਹੀ ਹੋ ਗਈ ਉਹਦੀ। ਇਹਨਾਂ ਕੋ ਪਤਾ ਨਹੀਂ ਕੀ ਚੱਕਰ, ਇੰਜੈਕਸ਼ਨ ਗਲਤ ਜਾਂ ਲੱਗ ਗਿਆ ਤੇ ਉਹ ਜਿਹੜਾ ਸਟਾਫ ਆ ਉਹ ਕੋਈ ਇੰਨਾ ਐਜੂਕੇਟਡ ਸਟਾਫ ਨਹੀਂ ਹੈਗਾ ਇਹਨਾਂ ਦਾ।
ਅੱਛਾ ਜੀ।
ਹਾਂਜੀ, ਉਹ ਐਵੇਂ ਹੀ ਰੱਖੇ ਆ ਸਾਰੇ।
ਤੁਸੀਂ ਕੋਈ ਡਾਕਟਰ ਨੂੰ ਮਿਲੇ ਹੋ ਜਾਂ ਨਹੀਂ ਮਿਲੇ?
ਡਾਕਟਰ ਭਜੋੜਾ ਜੀ, ਡਾਕਟਰ ਇੱਥੇ ਭਜੋੜੇ ਆ।
ਹੁਣ ਤੁਸੀਂ ਕੀ ਮੰਗ ਕਰਦੇ ਭਾਈ?
ਭਾਈ, ਇਨਸਾਫ ਮਿਲਣਾ ਚਾਹੀਦਾ ਸਾਨੂੰ ਜੀ।
ਮੌਕੇ ਤੇ ਪੁਲਿਸ ਆਈ ਹੈ?
ਮੌਕੇ ਤੇ 112 ਨੰਬਰ ਤੇ ਕਾਲ ਕੀਤੀ, ਪੁਲਿਸ ਆਈ ਆ। ਹਾਂਜੀ।
ਹਾਂਜੀ।
ਕੀ ਗੱਲ ਹੋਈ ਬਾਬਾ ਜੀ?
ਗੱਲ ਇਹ ਆ ਬੱਕਰਾ ਹੀ ਗੋਡਿਆਂ ਦਾ, ਉਹਦਾ ਕੁੜੀ ਦਾ ਨਾ ਆਪਰੇਸ਼ਨ ਇਹਨਾਂ ਲੈਣ ਦਾ, ਸਾਡੇ ਪੁੱਛਣ ਤੋਂ ਬਗੈਰ ਹੀ ਲੈਂਦਾ ਇਹਨਾਂ ਆ ਤੁਰਨ ਨੇ ਮੇਰਾ।
ਅੱਛਾ ਜੀ।
ਲੈਣ ਦਾ ਆਪਰੇਸ਼ਨ ਹੋ ਗਿਆ ਅੱਜ, ਸਾਰੀ ਪੇਮੈਂਟ ਆ 4 ਦਿਨ ਹੋ ਗਏ, ਸਾਰੀ ਪੇਮੈਂਟ ਆਂਦੇ ਦੇ ਦੇ, ਛੁੱਟੀ ਦੇਣ ਲੱਗੇ।
ਅੱਛਾ ਜੀ।
ਆਂਦੇ ਛੁੱਟੀ ਦੇਣੀ ਆ, ਉਹ ਛੁੱਟੀ ਦੇਣ ਲੱਗਿਆ ਤੇ ਪੈਸੇ ਲੈ ਗਏ ਤੇ ਉਹ ਮੁੜ ਕੇ ਉਹਨਾਂ ਇੰਜੈਕਸ਼ਨ ਲਾ ਦਿੱਤਾ, ਪਤਾ ਨਹੀਂ ਕਿਹੜਾ ਲਾਇਆ, ਤੇ ਉਸੇ ਟਾਈਮ ਉਹ ਜਾਂਦੀ ਸੀ।
ਕਦੋਂ ਤੁਸੀਂ ਦਾਖਲ ਕਰਾਇਆ ਸੀ?
ਸ਼ਨੀਵਾਰ।
ਅੱਛਾ ਜੀ, ਤੇ ਹੁਣ ਕੀ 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 ਕਹਿੰਦੇ, ਕੰਡੀਸ਼ਨ ਕਿੱਦਾਂ?
ਅਜੇ ਡਾਕਟਰ ਨਹੀਂ ਮਿਲਿਆ ਜੀ, ਭਜੌੜਾ ਉਹਦੇ।
ਉਹ ਠੀਕ ਸੀ, ਛੁੱਟੀ ਦੇ ਦਿੱਤੀ, ਪੈਸੇ ਲੈ ਲਏ ਸਾਰੇ, ਤੇ ਛੁੱਟੀ ਦੇ ਦਿੱਤੀ, ਪੈਸੇ ਸਾਰੇ ਲੈ ਲਏ ਆ।
ਹੁਣ ਉਹਨਾਂ ਕੋਲ ਇੰਜੈਕਸ਼ਨ ਗਲਤ ਲੱਗਾ ਜੀ?
ਆਹੋ, ਕੀ ਪਤਾ ਕੀ ਕੀਤਾ।
ਤੇ ਹੁਣ ਡਾਕਟਰ ਤੁਹਾਨੂੰ ਮਿਲਿਆ ਜਾਂ ਨਹੀਂ?
ਨਾ, ਮਿਲ ਨਹੀਂ ਰਿਹਾ ਡਾਕਟਰ।
ਡਾਕਟਰ ਜੀ, 2 ਵਜੇ ਦਾ ਭਜੌੜਾ ਹੋ ਗਿਆ, ਟੀਕਾ ਲਾ ਕੇ ਬਸ ਡੈਥ ਹੋ ਗਈ ਤੇ ਨਿਕਲ ਗਿਆ।
ਨਿਕਲ ਗਿਆ। ਕਿਹੜਾ ਹਸਪੀਟਲ ਹੈਗਾ ਜੀ ਇਹ? New life care.
ਆ ਦੱਸਿਓ ਪੁੱਤ ਮੈਂ।
Life care ਬੋਲੋ ਬਾਬਾ ਜੀ, New Life. ਤੁਸੀਂ ਆਓ ਭਾਈ।
ਆ ਜਾ।
ਸਰ, ਜਿਹੜਾ ਇਹ ਹਸਪੀਟਲ ਦੇ ਬਾਹਰ ਧਰਨਾ ਲਗਾ ਕੇ ਬੈਠੇ, ਕੀ ਮੈਟਰ ਕੀ ਹੈ?
ਇੱਥੇ ਇੱਕ ਲੇਡੀ ਦੇ ਗੋਡੇ ਦਾ ਆਪਰੇਸ਼ਨ ਹੋਇਆ ਸੀ, ਜੋ ਸਕਸੈਸਫੁਲ ਹੋ ਗਿਆ। ਉਸ ਤੋਂ ਬਾਅਦ ਅੱਜ ਜਦੋਂ ਛੁੱਟੀ ਦੇਣ ਲੱਗੇ ਤਾਂ ਉਦੋਂ ਸਡਨਲੀ ਲੇਡੀ ਐਕਸਪਾਇਰ ਹੋ ਗਈ ਤੇ ਇਸ ਦੇ ਰੋਸ ਵਜੋਂ ਇਹਨਾਂ ਨੇ ਧਰਨਾ ਲਗਾਇਆ ਹੋਇਆ। ਤੇ ਬਾਕੀ ਡਾਕਟਰ ਸਾਹਿਬ ਇੱਥੋਂ ਦੇ ਆ ਰਹੇ ਆ, ਜੋ ਵੀ ਗੱਲ ਹੋਏਗੀ ਫਿਰ ਉਹ ਗੱਲ ਕਰ ਲੈਂਦੇ ਆ ਜੀ ਇਹਨਾਂ ਨਾਲ।
ਜੋ ਵੀ ਦੋਸ਼ੀ ਪਾਇਆ ਜਾਏਗਾ, ਕਾਰਵਾਈ ਕੀਤੀ ਜਾਏਗੀ?
ਜੀ।
ਸਰ, ਹਸਪੀਟਲ ਦੇ ਵਿੱਚ ਤੁਸੀਂ ਗਏ ਹੋ, ਕੋਈ ਡਾਕਟਰ ਵਗੈਰਾ ਕੁਝ ਅਵੇਲੇਬਲ ਮਿਲੇ?
ਨਹੀਂ, ਡਾਕਟਰ ਸਾਹਿਬ ਹੈਗੇ ਅੰਦਰ, ਨਰਸਿਸ ਵੀ ਹੈਗੇ, ਸਾਰੇ ਹੈਗੇ ਆ। ਜਿਹੜੇ ਮੇਨ ਡਾਕਟਰ ਸਾਹਿਬ ਜਿਹੜੇ ਇੱਥੋਂ ਦੇ ਆ, ਉਹਨਾਂ ਨੂੰ ਡਿਮਾਂਡ ਕਰ ਰਹੇ ਆ ਹੁੰਦੀ।
ਰਣਜੀਤ ਸਿੰਘ ਜੀ, ਕੋਈ ਸਾਹਮਣੇ ਆਇਆ ਕੁਝ ਕਾਰਨ ਘਟਨਾ ਦਾ ਕੁਝ?
ਨਹੀਂ ਜੀ, ਇਹ ਤਾਂ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ ਜੀ, ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ। ਇਹਦੇ ਵਿੱਚ ਜੋ ਵੀ ਗੱਲ ਹੋਏਗੀ ਫਿਰ ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਪਰਿਵਾਰ ਦੇ ਵੱਲੋਂ ਕੀ ਕੰਪਲੇਂਟ ਦਿੱਤੀ ਗਈ?
ਪਰਿਵਾਰ ਵੱਲੋਂ ਫਿਲਹਾਲ ਤੇ ਜਿਹੜੇ ਮੇਨ ਡਾਕਟਰ ਸਾਹਿਬ ਹੈ, ਉਹਨਾਂ ਨਾਲ ਮੁਲਾਕਾਤ ਹੀ ਕਰਨ ਲਈ ਕਹਿ ਰਹੇ ਆ। ਉਹਨਾਂ ਨਾਲ ਮੁਲਾਕਾਤ ਕਰਵਾ ਦਿੰਦੇ ਆ, ਫਿਰ ਜੋ ਵੀ ਪਰਿਵਾਰ ਅੱਗੇ ਕਹੇਗਾ ਉਸ ਮੁਤਾਬਕ ਕਾਰਵਾਈ ਹੋਏਗੀ।
ਡਾਕਟਰ ਅੰਦਰ ਮੌਜੂਦ ਨੇ? ਪਰਿਵਾਰ ਕਹਿ ਰਹੇ ਵੀ ਉਹ ਭੱਜ ਗਏ ਆ ਹਸਪੀਟਲ ਛੱਡ ਕੇ।